ਬੱਜੀ ਕੀ ਘਟਣਾ ਵਾਪਰੀ ਸੀ ਸਹੀ ਬਈ ਤਾਈ ਪੌਣੇ ਕ ਦਿਨਾਂ ਦੇ ਬੇ ਬਰਸਾਤ ਜਈ ਆਈ ਉਹ ਪਹਿਲਾਂ ਪੈ ਬਾਹਰ ਹੀ ਪੈ ਸੀ ਬਚਾਰੀ ਫਿਰ ਅੰਦਰ ਪੈ ਗਈ ਅੰਦਰ ਤੋਂ ਪੈ ਗਈ ਉਧਰ ਦੇ ਨੀਂਦ ਨੂੰ ਆ ਗਈ ਮਤਲਬ ਬਸ ਬਾਅਦ ਪਤਾ ਨਹੀਂ ਰੱਬ ਹੀ ਜਾਣਦਾ ਕੀ ਪੜਾ ਵਰਤੇ ਇਹਨਾਂ ਦਾ ਦਿਲ ਪੀਟ ਜਾ ਕੇ ਬਚਾਰੀ ਇੰਨੇ ਮੈਂਬਰ ਸੀਗੇ ਕਮਰੇ ਦੇ ਇਹ ਕਮਰੇ ਚ ਦੋਨੇ ਸੀਗੇ ਮੀਆਂ ਬੀਵੀ ਦੋਨੇ ਜਣੇ ਸੀਗੇ ਬਚਾਰੇ ਹਾਂ ਉਹ ਮਤਲਬ ਉਹਦੀ ਤਾਂ ਮੌਕੇ ਦੀ ਮੌਤ ਹੋ ਗਈ ਜਗਰੂਪ ਸਿੰਘ ਦੀ ਤੇ ਸਾਬਕਾ ਪੰਚ ਸੀਗੇ ਤੇ ਕਾਰ ਵਾਲੀ ਵਿਚਾਰੀ ਫੇਰ ਵੀ ਉਹ ਚੁਰਸੀ ਜਿਆਦਾ ਗਈ ਸੀਗੇ ਉਹਨੇ ਵਿਚਾਰੀ ਨੇ ਕੋਸ਼ਿਸ਼ ਕੀਤੀ ਅੱਗੇ ਵਜਾਉਣ ਦੀ ਪੂਰੀ ਭੱਜ ਗਈ ਉਹ ਭੱਜ ਕੇ ਕਿਤੇ ਬਾਹਰ ਨਿਕਲੀ ਮਤਲਬ ਵੀ ਮੈਂ ਗੇਟ ਅੰਦਰਲਾ ਗੇਟ ਤਾਂ ਉਹਨੇ ਖੋਲ ਲਿਆ ਪੂਰੀ ਕੂਲਰ ਸੀਗਾ ਕੂਲਰ ਬਾਹਰ ਨਹੀਂ ਛੜ ਲੱਗਿਆ ਸੀਗਾ ਅੰਦਰਲੀ ਸਾਈਡ ਨੂੰ ਆਕੀ ਵੀ ਬਰਾਹਲਾ ਗੇਟ ਖੁੱਲਣ ਲੱਗੇ ਉਹ ਵਿਚਾਰੀ ਫਿਰ ਡੇਕ ਗਈ ਜਦੋਂ ਉੱਥੇ ਮਤਲਬ ਤਾਇਆ ਹੀ ਸੀਗੇ ਸਾਡੇ ਇੱਥੇ ਵਿਚਾਰੀ ਪਈ ਹੁੰਦੀ ਇਹਨਾਂ ਨੂੰ ਪਤਾ ਲੱਗਿਆ ਵੀ ਕੋਈ ਬੀਬੀ ਲੇਰਾ ਮਾਰਦਾ ਇਹ ਆ ਗਿਆ ਚਾਚਾ ਜੀ ਆ ਗਿਆ ਉਧਰ ਫਿਰ ਰੋਲਾ ਪੈ ਗਿਆ ਫਿਰ ਤਾਂ ਸਾਰਾ ਅਨਗਮਨ ਇਕੱਠਾ ਹੋ ਗਿਆ ਸੀਗਾ ਫਿਰ ਜਦੋਂ ਉਹ ਤਾਂ ਭਾਣਾ ਵਰਤੀ ਗਿਆ ਸੀ ਫਿਰ ਉਹਨੂੰ ਲੈ ਕੇ ਗਏ ਮਤਲਬ ਘਰ ਵਾਲੀ ਚ ਜਿਆਦਾ ਸ਼ੁਗਲ ਕਿਸੇ ਅਗੁੱਛ ਉਹਨੂੰ ਲੈ ਕੇ ਸੀ ਬਰਨਾਲੇ ਸੈਵਟ ਕੀਤਾ ਜੀ ਸਰਕਾਰੀ ਹਸਪਤਾਲ ਚ ਤੇ ਉੱਥੋਂ ਉਹਨਾਂ ਨੇ ਉਹਨੂੰ ਕਰਤਾ ਰੈਫਰ ਉੱਥੇ ਐਮਰਜੈਂਸੀ ਫਰੀਦਗੋਟ ਐਮਰਜੈਂਸੀ ਫਰੀਦਗੋਟ ਜਾ ਕੇ ਫਰੂਬ ਜਰ ਉੱਥੇ ਉਹ ਵੀ ਦਮ ਤੋੜ ਗਏ ਉਹ ਵੀ ਪੂਰੇ ਹੋ ਗਏ ਬਹੁਤ ਤਣ ਤਣ ਰੈਲਜੇ ਤਬਾਹ ਫਰਵਾਸ ਤੇ ਕਪੂਰਾ ਪਰ ਮਾਸੂਮ ਬੱਚਾ ਇੱਕ ਆ ਕਬਿਸ ਬੱਚਾ ਮਾਸੂਮਾ ਆਪਣੇ ਚਾਚੇ ਕਨੀ ਪੈਗਾ ਸੀਗਾ ਤੇ ਇੱਕ ਇਹਨਾਂ ਦੇ ਬਾਪੂ ਜੀ ਆ ਉਹ ਵੀ ਉਧਰ ਛੋਟੇ ਵਿਢੜਾ ਦਾ ਭਰਾ ਚੰਦ ਸਿੰਘ ਉਹਦੀ ਕੰਨੀ ਪਈ ਗਈ ਸੀ ਉਧਰ ਤੇ ਵਿਚਾਰੇ ਵਸ ਗਈ ਜਿਹਨਾਂ ਦੀ ਮੌਤ ਹੋ ਗਈ ਹਾਂ ਦੋਨੇ ਜੀਆਂ ਦੀ ਉਹੀ ਸੀ ਕਮਾਉ ਉਹ ਵਿਚਾਰਾ ਕਪੂਰਾ ਪਰ ਮਸੂਮ ਉਹ ਬੱਚਾ ਬੇਸਹਾਰਾ ਬਜਰਾ ਸਾਰਨੇ ਇਹੀ ਆ ਵੀ ਬਿਜਲੀ ਦੇ ਸੰਮਾਰਕ ਮਾਰਿਆ ਹੈ ਨਾ ਹਾਂ ਬਿਜਲੀ ਦੇ ਸੰਮਾਰਕ ਮਾਰਨ ਵਾਲੀ ਭਈ ਉਧਰ ਦੀ ਬਸ ਪਣਾ ਵਰਤ ਗਈ ਲ ਕਿ ਹੋਰ ਨੀ ਕੋਈ ਐਨ ਐਸਿਲੰਡਰ ਵਗੈਰਾ ਨਾ ਹੋਰ ਹੈ ਜੇ ਕੁਛ ਨਹੀਂ ਹੋਇਆ ਨਹੀਂ ਸੁਨਣਾ ਤਾਂ ਦੂਜੇ ਸਬਸੀ ਗਈ ਬਿਜਲੀ ਨਾਲ ਸਰਕਟ ਬਿਜਲੀ ਨਾਲ ਹੀ ਸਰਕਟ ਜ਼ਿਆਦਾ ਹੋਇਆ ਮੱਚ ਗਿਆ ਸਾਰਿਆਂ ਬਿਜਲੀ ਦੇ ਕਾਰਨ ਹੋਇਆ ਉਹਦੇ ਨਾਲ ਸਾਰਾ ਚਲਸ ਗਿਆ ਮੈਂਬਰ ਸਾਹਿਬ ਨੂੰ ਅੰਦਰੋਂ ਚਲਸੇ ਨੂੰ ਕੱਢਿਆ ਮੱਚ ਗਿਆ ਜਨਕੀ ਖਤਮ ਸੀ ਅੰਦਰ ਉਹਦੇ ਅੰਦਰ ਪੂਰੇ ਮੰਦਰ ਖਤਮ ਹੀ ਗੱਡਿਆ ਜਨਕੀ ਇੰਨੀ ਭਿਆਨਕ ਅੱਗ ਲੱਗੀ ਨਿਕਲ ਦਾ ਮੌਕੇ ਨਹੀਂ ਦਿੱਤਾ ਨਹੀਂ ਮਿਲੇ ਨਹੀਂ ਮਿਲੇ ਅਵੇਕ ਮੂਮਦੇ ਵਿੱਚ ਘਟਨਾ ਵਾਪਰੀ ਆ ਪਤੀ ਪਤਨੀ ਦੀ ਅਗਲਕੂ ਕਾਰਨ ਕੀ ਕਾਰਨ ਕੋਈ ਕੀ ਮਾਹੌਲਾ ਸਰ ਆ ਇਸ ਘਟਨਾ ਬਾਰੇ ਜਦੋਂ ਸਵੇਰੇ ਨੂੰ ਜਦੋਂ ਪਤਾ ਲੱਗਿਆ ਜੀ ਮੌਕੇ ਤੇ ਟੀਮ ਗਈ ਉੱਥੇ ਜਾ ਕੇ ਦੇਖਿਆ ਜਿਹੜੀ ਸੌਟ ਸ਼ਰਕਟ ਦੇ ਕਾਰਨ ਅੱਗ ਲੱਗ ਗਈ ਸੀ ਜਿਹਦੇ ਵਿੱਚ ਜਗਰੂਪ ਸਿੰਘ ਔਰ ਫਰੂਪਾ son of ਲਾਭ ਸਿੰਘ ਵਾਸੀ ਮੋਗਾ ਮੌਕੇ ਤੇ ਉਹਦੀ ਡੈਥ ਹੋ ਗਈ ਸੀ ਜੀ ਸੜਕ ਘਾਹ ਤੇ ਉਹਦੀ ਪਤਨੀ ਨੂੰ ਸਿਵਲ ਹਸਪੀਟਲ ਲਾਬਰਨਾਲੇ ਰੈਫਰ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਜੀ ਅਸੀਂ ਜਿੱਥੇ ਉਸ ਦੀ ਵੀ ਡੈਥ ਹੋ ਗਈ ਹੈ ਜੀ ਤੇ ਤਫਤੀਸ਼ ਹੈ ਜਾਰੀ ਹੈ ਜੀ ਕਾਰਵਾਈ ਕਰ ਰਹੇ ਹਾਂ ਕਾਰਨ ਕੀ ਰਿਹਾ ਉਹਦਾ ਮੇਨ ਕਾਰਨ ਕੀ ਰਿਹਾ ਮੇਨ ਕਾਰਨ ਸ਼ਾਰਟ ਸਰਕਟ ਕਾਰਨ ਹੀ ਅੱਗ ਲੱਗਣੀ ਪਈ